ਡਿਊਟੀ ਤੇ ਤਾਇਨਾਤ ਬੀਐਸਐਫ ਦੇ ਜਵਾਨ ਨੇ ਗੋਲੀ ਮਾਰ ਕੇ ਕੀਤੀ ਖੁਦਕੁਸ਼ੀ। ਥਾਣਾ ਡੇਰਾ ਬਾਬਾ ਨਾਨਕ ਦੀ ਪੁਲਿਸ ਅਤੇ ਬੀਐਸਐਫ ਦੇ ਅਧਿਕਾਰੀ ਪਹੁੰਚੇ ਮੌਕੇ ਤੇ। ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ ਤੈਨਾਤ ਬੀਐਸਐਫ ਦੇ ਸੈਕਟਰ ਗੁਰਦਾਸਪੁਰ ਅਧੀਨ ਡੇਰਾ ਬਾਬਾ ਨਾਨਕ ਧਰਮਕੋਟ ਦੇ ਨਜ਼ਦੀਕ ਬੀਐਸਐਫ ਦੀ ਇੱਕ ਸੌ ਤੇਰਾਂ ਬਟਾਲੀਅਨ ਦੇ ਜਵਾਨ ਵੱਲੋਂ ਸਰਕਾਰੀ ਰਾਈਫਲ ਨਾਲ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਦਰਦਨਾਕ ਸਮਾਚਾਰ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਬੀਐਸਐਫ ਦੀ ਇੱਕ ਸੌ ਤੇਰਾਂ ਬਟਾਲੀਅਨ ਦੀ ਬੀਓਪੀ ਆਬਾਦ ਵਿਖੇ ਡਿਊਟੀ ਤੇ ਤੈਨਾਤ ਬੀਐਸਐਫ ਦੇ ਜਵਾਨ ਰਾਜਵੀਰ ਸਿੰਘ ਵਾਸੀ ਸਨਖਾ ਵਾਸੀ ਕਠੂਆ ਜ਼ਿਲ੍ਹਾ ਜੰਮੂ ਵੱਲੋਂ ਸਵੇਰੇ ਆਪਣੀ ਇੱਕ ਸਾਥੀ ਸਮੇਤ ਇਲਾਕੇ ਦੀ ਗਸ਼ਤ ਕਰ ਰਹੇ ਸਨ ਤਾਂ ਇਸ ਦੌਰਾਨ ਰਾਜਵੀਰ ਸਿੰਘ ਦੋ ਗੋਲੀਆਂ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਬੀਐਸਐਫ ਦਾ ਜਵਾਨ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਇੱਕ ਮਹੀਨੇ ਦੀ ਛੁੱਟੀ ਕੱਟ ਕੇ ਡਿਊਟੀ ਤੇ ਆਇਆ ਸੀ ਅਤੇ ਉਕਤ ਨੌਜਵਾਨ ਦੋ ਹਜ਼ਾਰ ਚੌਦਾਂ ਵਿੱਚ ਭਰਤੀ ਹੋਇਆ ਸੀ। ਦੱਸਿਆ ਜਾ ਰਿਹਾ ਹੈ ਕਿ ਰਾਜਵੀਰ ਸਿੰਘ ਦਾ ਦੋ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਸ ਦਾ ਇੱਕ ਭਰਾ ਵੀ ਹੈ। ਜਵਾਨ ਵੱਲੋਂ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰਨ ਤੇ ਬੀਐਸਐਫ ਜਵਾਨਾਂ ਅਤੇ ਅਧਿਕਾਰੀਆਂ ਵਿੱਚ ਸੋਗ ਦੀ ਲਹਿਰ ਹੈ। ਇਸ ਘਟਨਾ ਦੀ ਖਬਰ ਮਿਲਦੇ ਹੀ ਬੀਐਸਐਫ ਦੇ ਅਧਿਕਾਰੀਆਂ ਤੋਂ ਇਲਾਵਾ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਆਉਂਦੀ ਪੁਲਿਸ ਚੌਕੀ ਧਰਮਕੋਟ ਦੇ ਇੰਚਾਰਜ ਅੰਗਰੇਜ਼ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤੇ ਇਸ ਮੌਕੇ ਉਹਨਾਂ ਦੱਸਿਆ ਕਿ ਮ੍ਰਿਤਕ ਜਵਾਨ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੁੱਖ ਅਫਸਰ ਥਾਣਾ ਦਾ ਫੋਨ ਆਇਆ ਸੀ ਵੀ ਇੱਕ ਬੀਐਸਐਫ ਇੱਕ ਸੌ ਤੇਰਾਂ ਬਟਾਲੀਅਨ ਆ ਪੋਸਟ ਬਾਅਦ ਉੱਥੇ ਕਾਂਸਟੇਬਲ ਨੇ ਆਪਣੇ ਆਪ ਨੂੰ ਕੋਈ ਗੋਲੀ ਮਾਰ ਕੇ ਤੇ ਆਪਣੀ ਆਤਮ ਹੱਤਿਆ ਕਰ ਲਈ ਹੈ। ਮੌਕੇ ਤੇ ਗਏ ਆ, ਮੌਕੇ ਤੇ ਪਤਾ ਲੱਗਾ ਵੀ ਕਾਂਸਟੇਬਲ ਰਾਜਵੀਰ ਸਿੰਘ ਇੱਕ ਸੌ ਤੇਰਾਂ ਬਟਾਲੀਅਨ 'ਚ ਅਹ, ਲੱਗਾ ਹੈ ਤੇ ਨਾਲ ਏਸੀ ਦੇਵੀ ਸਿੰਘ ਖੁਰਾ ਚੈਕਿੰਗ ਸੰਬੰਧ ਵਿੱਚ ਆਪਣੇ ਬਾਰਡਰ ਦੇ ਨਾਲ ਤਾਰਾਂ ਚੱਕ ਕੇ ਵਾਪਸ ਆ ਰਿਹਾ ਸੀ ਤੇ ਚਾਲੀ ਤੇ ਵਾਪਸ ਆਉਂਦਿਆਂ ਇਹ ਦੇਵੀ ਸਿੰਘ ਨਾਲ ਪਿਸ਼ਾਬ ਕਰਨਾ ਰੁਕ ਗਿਆ ਤੇ ਕੁਝ ਚਿਰ ਬਾਅਦ ਆਪਣੀ ਰਾਈਫਲ ਵਾਸ ਨਾਲ ਆਪਣੇ ਆਪ ਨੂੰ ਹੀ ਇਹਨੇ ਦੋ ਗੋਲੀਆਂ ਮਾਰ ਲਈਆਂ, ਜਿਹਦੇ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਫਿਲਹਾਲ ਇਹਦਾ ਪੋਸਟਮਾਰਟਮ ਕਰਾ ਰਹੇ ਹਾਂ, ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਮੌਤ ਦੇ ਕਾਰਨਾਂ ਦਾ ਪਤਾ ਲੱਗਾ?
ਮੌਕੇ ਦਾ ਜੀ ਫਿਲਹਾਲ ਪੋਸਟਮਾਰਟਮ ਕਰਾ ਰਹੇ ਹਾਂ ਜੀ, ਇਹਦੇ ਬਾਰੇ ਕੋਈ ਕੋਈ ਲਾਗੋਂ ਕੋਈ ਮੋਬਾਈਲ ਵਗੈਰਾ ਕੋਈ ਚੀਜ਼ ਨਹੀਂ ਬਰਾਮਦ ਹੋਈ।
ਕਿੰਨੀ ਕੁ ਸਰ ਏਜ ਇਹਦੀ?
ਕੋਈ ਛੱਬੀ ਸਾਲ ਦੇ ਕਰੀਬ ਹੈ ਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਸਰ?
ਇਹ ਹੈਗਾ ਜੀ ਕਠੂਆ ਪਿੰਡ ਪੈਂਦਾ ਸੁਨਖਾ, ਥਾਣਾ ਕਠੂਆ, ਹਿਮਾਚਲ ਜੇ ਕੇ ਜੇ ਕੇ।
ਸਰ, ਇਹਦੇ ਜਿਹੜੇ ਪਿਛਲੇ ਵਾਰਸਾਂ ਨੂੰ ਉਹ ਕਰਤਾ ਸਰ?
ਵਾਰਸ ਨੂੰ ਫੋਨ ਕਰਤਾ ਜਿਹਦਾ ਕੋਈ ਇਹਦਾ ਅਹ, ਦੋ ਹਜ਼ਾਰ ਚੌਦਾਂ 'ਚ ਇਹ ਭਰਤੀ ਹੋਇਆ ਸੀ ਤੇ ਦੋ ਸਾਲ ਪਹਿਲਾਂ ਇਹਦਾ ਵਿਆਹ ਹੋਇਆ ਸੀ। ਦੋ ਭਰਾ ਹੈ, ਦੋਨੇ ਆ ਰਹੇ ਫਿਲਹਾਲ ਉੱਥੇ ਪਰਫਾਰਮ ਕਰਤਾ।
ਠੀਕ ਹੈ।